ਲਗਭਗ ਸਨ ਪੰਦਰਾਂ ਸੌ ਇੱਕੀ ਈਸਵੀ ਦੇ ਕਰੀਬ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਇੱਥੇ ਪਹੁੰਚੇ ਆ। ਤੇ ਇਹ ਜਿਹੜਾ ਸਮਾਂ ਹੈ, ਉਧਰੋਂ ਬਾਬਰ ਹਮਲਾ ਕਰਕੇ ਆ ਰਿਹਾ। ਤੇ ਖਿਆਲ ਕਰਿਓ, ਧੰਨ ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਹੀ ਦੂਜੀ ਵਾਰ ਭਾਈ ਲਾਲੋ ਜੀ ਦੇ ਘਰ ਜਾਂਦੇ ਆ। ਇਤਿਹਾਸ ਦੇ ਅੰਦਰ ਗੁਰਬਾਣੀ ਦੇ ਵਿੱਚ ਬਾਬਰ ਬਾਣੀ ਚਾਰ ਸ਼ਬਦ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਕੀਤੇ ਆ। ਬਾਬਰ ਹਮਲਾ ਕਰਕੇ ਆ ਰਿਹਾ ਤੇ ਇਧਰੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਰਤਾਰਪੁਰ ਨਗਰ ਵਸਾ ਕੇ ਦੂਜੀ ਵਾਰ ਭਾਈ ਲਾਲੋ ਜੀ ਘਰ ਜਾ ਕੇ ਬੈਠੇ ਆ। ਸਤਿਗੁਰੂ ਕਿੰਨਾ ਸਮਾਂ ਉਹਨਾਂ ਦੇ ਘਰ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਫਿਰ ਸ਼ਬਦ ਉਚਾਰਨ ਕੀਤੇ ਆ। ਭਾਈ ਲਾਲੋ ਜੀ ਨੂੰ ਸੰਬੋਧਨ ਹੁੰਦਿਆਂ ਸਾਹਿਬ ਜੀ ਕਹਿੰਦੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਭਾਵ ਕਿ ਇੱਧਰ ਗੁਰੂ ਨਾਨਕ ਸਾਹਿਬ ਜੀ ਸਨ ਪੰਦਰਾਂ ਸੌ ਇੱਕੀ ਇਸ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਟਿਕਾਣਾ ਕਰਦੇ ਆ, ਇਲਾਕੇ ਦੇ ਵਿੱਚ ਪ੍ਰਚਾਰ ਕਰਦੇ ਆ। ਉਧਰੋਂ ਹਿੰਦੁਸਤਾਨ ਦੇ ਉੱਪਰ ਬਾਬਰ ਆਪਣੀ ਸ਼ਾਹੀ ਸੈਨਾ ਦੇ ਨਾਲ ਹਮਲਾਵਰ ਹੋ ਕੇ ਆ ਰਿਹਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਹੈ ਕਿ ਬਾਬਰ ਤੋਂ ਮੁਗਲੀਆ ਸਲਤਨਤ ਦੀ ਆਰੰਭਤਾ ਹੋ ਜਾਂਦੀ ਹੈ, ਕਿਉਂਕਿ ਇਹ ਮੁਗਲ ਬਾਦਸ਼ਾਹ ਹੈ। ਉਸ ਤੋਂ ਬਾਅਦ ਲਗਾਤਾਰ ਸਦੀਆਂ ਤੱਕ ਇਸ ਹਿੰਦੁਸਤਾਨ ਦੇ ਖਿੱਤੇ ਦੇ ਉੱਪਰ ਮੁਗਲ ਬਾਦਸ਼ਾਹ ਨੇ ਆਪਣਾ ਰਾਜ ਸਥਾਪਿਤ ਕਰ ਲਿਆ ਸੀ।